Ludhiana Information ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਗੁਪਤਾ। ਅਸੀਂ ਆਏ ਸੀ ਮਾਲ ਰੋਡ ਦੇ ਉੱਤੇ। ਤੁਸੀਂ ਦੇਖ ਸਕਦੇ ਹੋ 74,447 ਕਰੋੜ ਰੁਪਏ ਦਾ ਨਿਵੇਸ਼, ਇਨਵੈਸਟਮੈਂਟ ਹੋਈ ਹੈਗੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ, ਕਿਉਂਕਿ ਇਨਵੈਸਟਮੈਂਟ ਜੇ ਆਏਗੀ, ਉਹਦੇ ਨਾਲ ਸ਼ਹਿਰ ਦੀ ਤਰੱਕੀ ਹੋਏਗੀ, ਪੰਜਾਬ ਦੀ ਤਰੱਕੀ ਹੋਏਗੀ। ਬੋਰਡ ਲੱਗਿਆ ਹੋਇਆ ਹੁਣ ਤਾਂ ਤੁਸੀਂ ਦੇਖ ਸਕਦੇ ਹੋ, 74,447 ਕਰੋੜ ਰੁਪਏ ਦਾ ਨਿਵੇਸ਼ ਆ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ, Invest Punjab, Business First, Government of Punjab। ਆਹ ਤੁਸੀਂ ਦੇਖ ਸਕਦੇ ਹੋ, 74,447 ਕਰੋੜ ਰੁਪਏ ਦਾ ਨਿਵੇਸ਼ ਆਇਆ ਹੈ, ਮਤਲਬ ਇਨਵੈਸਟਮੈਂਟ ਹੋਈ ਹੈ। ਇਹਦੇ ਨਾਲ ਪੁਲ ਵਗੈਰਾ ਬਣਨਗੇ, ਸੜਕਾਂ ਬਣਨਗੀਆਂ, ਲੋਕਾਂ ਨੂੰ ਇਹਦਾ ਫਾਇਦਾ ਹੋਏਗਾ। ਪਹਿਲੇ ਇਹ ਕਹਿੰਦੇ ਸੀ ਲਾਅ ਐਂਡ ਆਰਡਰ ਖਰਾਬ ਹੈ, ਜਿਹਦੇ ਕਰਕੇ ਇਨਵੈਸਟਮੈਂਟ ਨਹੀਂ ਹੁੰਦੀ, ਪਰ ਇਨਵੈਸਟਮੈਂਟ ਤਾਂ ਹੀ ਹੁੰਦੀ ਹੈ ਜੇ ਪੰਜਾਬ 'ਚ ਲਾਅ ਐਂਡ ਆਰਡਰ ਸਹੀ ਹੈ, ਤਾਂ ਹੀ ਇੰਨੇ ਹਜ਼ਾਰਾਂ ਕਰੋੜ ਰੁਪਏ ਦੀ ਇਨਵੈਸਟਮੈਂਟ ਹੁੰਦੀ ਪਈ ਹੈ। ਆਹ ਤੁਸੀਂ ਦੇਖ ਸਕਦੇ ਹੋ, ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਪੰਜਾਬ, ਵਧੀਆ ਕੰਮ ਕਰ ਰਹੇ ਆ। ਫ੍ਰੀ ਬਿਜਲੀ ਦੇ ਰਹੇ ਆ, ਰਾਸ਼ਨ ਫ੍ਰੀ ਦੇ ਰਹੇ ਆ, ਸਕੂਲ ਬਣਾ ਰਹੇ ਆ, ਹੁਣ ਕਰੋੜਾਂ ਰੁਪਏ ਦਾ ਇਨਵੈਸਟਮੈਂਟ ਵੀ ਲੈ ਕੇ ਆ ਰਹੇ ਆ। ਇੱਕ ਸਰਕਾਰ ਵੱਲੋਂ ਇੰਨਾ ਕੰਮ ਹੋਣਾ ਤਾਜੁਬ ਦੀ ਗੱਲ ਹੈ। ਬਾਕੀ ਭਗਵੰਤ ਮਾਨ ਸਾਹਿਬ, ਤੁਸੀਂ ਇਦਾਂ ਹੀ ਵਧੀਆ ਕੰਮ ਕਰਦੇ ਰਹੋ। ਆਹ ਵੀ ਦੇਖ ਸਕਦੇ ਹੋ ਜੀ, Investment Punjab, invest in the best. It is clearly saying that you should invest in the best, ਕਿ ਪੰਜਾਬ ਦੇ ਵਿੱਚ ਇਨਵੈਸਟ ਕਰੋ ਕਿਉਂਕਿ ਪੰਜਾਬ ਹੈਗਾ ਬੈਸਟ। ਬਾਕੀ ਤੁਹਾਡਾ ਕੀ ਵਿਚਾਰ ਹੈ, ਜਰੂਰ ਕਮੈਂਟਾਂ 'ਚ ਦੱਸੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਗੱਲ ਪਹੁੰਚੇ ਕਿ ਆਮ ਆਦਮੀ ਸਰਕਾਰ ਵਧੀਆ ਕੰਮ ਕਰ ਰਹੀ ਹੈ। ਇਨਵੈਸਟਮੈਂਟ ਵੀ ਹੁਣ ਆ ਰਹੇ ਨੇ, ਫੋਰਨ ਕੰਪਨੀ, ਵਧੀਆ ਵਧੀਆ ਇੰਡਸਟਰੀਆਂ ਵੀ ਆ ਰਹੀਆਂ, ਪੰਜਾਬ ਦੇ ਵਿੱਚ ਇਨਵੈਸਟਮੈਂਟ ਕਰ ਰਹੀ ਹੈ ਜੀ।